ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਜਿਵੇਂ ਆ ਹੁਣ ਆਪਣੀ ਜੀਰੀ ਹੈਗੀ ਆ 1509, ਤਿਆਰ ਖੜੀ ਆ ਸਾਰੀ, 2, 4, 5 ਦਿਨਾਂ 'ਚ ਵੱਢਣ ਵਾਲੀ ਹੈ। ਤਕਰੀਬਨ ਕੋਈ 1-2% ਦਾਣਾ ਜਿਹੜਾ, 2-4% ਦਾਣਾ ਇਹਦਾ ਹਰਾ ਰਹਿ ਗਿਆ ਹੈ, ਬਾਕੀ ਤਾਂ ਸਾਰੀ ਪੱਕੀ ਪਈ ਹੈ। ਤੇ ਇੱਕ ਤਾਂ ਬਾਰਿਸ਼ਾਂ ਨਹੀਂ ਹਟ ਰਹੀਆਂ, ਬਰਸਾਤ ਬਹੁਤ ਜ਼ਿਆਦਾ ਹੋ ਰਹੀ ਆ, ਉੱਤੋਂ ਪਰੇਸ਼ਾਨ ਆ, ਉੱਤੋਂ ਲੋਕਾਂ ਦੀ ਸੋਚ ਇੰਨੀ ਮਾੜੀ ਆ, ਇੰਨੀ ਘਟੀਆ ਸੋਚ ਆ ਨਾ ਲੋਕਾਂ ਦੀ, ਆਪਣੇ ਫਾਇਦੇ ਦੇ ਚੱਕਰ 'ਚ। ਮੈਂ ਆ ਦਿਖਾਉਣਾ ਤੁਹਾਨੂੰ, ਆ ਸਾਡੀ ਲੇਟ ਸੀਗੀ 7301। ਖੈਰ ਇਹਦੇ 'ਚ ਪਾਣੀ ਪੈ ਜੇ, ਖਲੋ ਜੇ, ਕੋਈ ਦਿੱਕਤ ਨਹੀਂ ਹੈਗੀ। ਆ ਹੁਣ ਆ ਸਾਡਾ ਪੜੋਸੀ ਹੈ, ਇਹਦੇ ਝੋਨੇ 'ਚ ਪਾਣੀ ਖੜਾ, ਬਰਸਾਤ ਰਾਤ ਜ਼ਿਆਦਾ ਹੋਈ ਆ। ਔਰ ਇਹਦੀ ਸੋਚ ਦੇਖੋ, ਆ ਪੱਕਾ ਰਾਹ ਆ, ਰਾਹ ਵੱਢ ਕੇ, ਕਹੀ ਦੇ ਨਾਲ ਰਾਹ ਵੱਢ ਕੇ ਤੇ ਪਾਣੀ ਜਿਹੜਾ ਥੱਲੇ ਲਾਉਣ ਡਿਆ। ਇਹ ਕਰੀਬ ਦੋ ਚਾਰ, ਚਾਰ ਪੰਜ ਵਾਰ ਪਹਿਲਾਂ ਬੰਦੇ ਸਾਡੇ ਬੰਨ੍ਹ ਕੇ ਗਏ ਨੇ, ਨੌਕਰ ਆਉਂਦੇ ਨੇ ਸਾਡੇ, ਉਹ ਬੰਨ੍ਹ ਕੇ ਜਾਂਦੇ ਆ। ਇਹ ਵੇਖਦੇ ਆ, ਜਦੋਂ ਆਪਣਾ ਕੋਈ ਬੰਦਾ ਇੱਥੇ ਨਹੀਂ ਹੁੰਦਾ, ਦੁਬਾਰਾ ਕੱਟ ਕੇ ਚਲ ਜਾਂਦੇ ਨੇ। ਮਤਲਬ ਇਹਨਾਂ ਲੋਕਾਂ ਦੀ ਸੋਚ ਇੰਨੀ ਘਟੀਆ ਆ ਨਾ ਕਿ ਇਹ ਸੋਚਦੇ ਆ ਕਿ ਸਾਡੀ ਫਸਲ ਬਚ ਜੇ, ਅਗਲੇ ਦਾ ਨੁਕਸਾਨ ਹੁੰਦਾ ਹੋ ਜੇ, ਕੋਈ ਚੱਕਰ ਨਹੀਂ। ਆ ਹੁਣ ਵੀ ਥੋੜ੍ਹੀ ਦੇਰ ਪਹਿਲਾਂ ਨੌਕਰ ਬੰਨ੍ਹ ਕੇ ਗਿਆ ਆ। ਤੇ ਇਹਨਾਂ ਦਾ ਇਹ ਵੀ ਕੋਈ ਭਰੋਸਾ ਨਹੀਂ ਕਦੋਂ ਇਹਨਾਂ ਨੇ ਆ ਕੇ ਫਿਰ ਨੱਕਾ ਵੱਢ ਦੇਣਾ। ਕੋਈ ਸੋਚ ਮਾੜੀ ਆ ਨਾ ਕਿ ਅਗਲੇ ਦਾ। ਹੁਣ ਜਿਵੇਂ ਆਪ ਦੇਖੋ, ਆਹ ਬਰਸਾਤਾਂ ਜ਼ਿਆਦਾ ਹੋ ਰਹੀਆਂ ਆ, ਰਾਵਾਂ ਦੇ ਉੱਤੋਂ ਦੀ ਪਾਣੀ ਟੱਪ ਕੇ ਜਿਹੜਾ ਆ ਰਿਹਾ, ਇਹਨੂੰ ਅਸੀਂ ਰੋਕ ਨਹੀਂ ਸਕਦੇ, ਕਿਉਂਕਿ ਇਹ ਤਾਂ ਉੱਤੋਂ ਦੀ ਆ ਰਿਹਾ, ਰਸਤਾ ਟੱਪਦਾ ਪਿਆ ਆ, ਕਿਸੇ ਨੇ ਕਹੀ ਦੇ ਨਾਲ ਨਹੀਂ ਵੱਢਿਆ, ਅਸੀਂ ਨਹੀਂ ਕਹਿ ਸਕਦੇ। ਚਲੋ ਆ ਸਾਡਾ ਜਦੋਂ ਕਿਸੇ ਦਾ ਪਾਣੀ ਸਾਡੀ ਪੈਲੀ 'ਚ ਆਏਗਾ, ਸਾਡਾ ਵੀ ਅੱਗੇ ਕਿਸੇ ਦੀ 'ਚ ਜਾਏਗਾ, ਉਹਨੂੰ ਅਸੀਂ ਨਹੀਂ ਰੋਕ ਸਕਦੇ। ਪਰ ਜਿਹੜਾ ਕਹੀਆਂ ਦੇ ਨਾਲ ਵੱਢ ਕੇ ਪਾਣੀ ਕੱਢਣਾ, ਉਹ ਗਲਤ ਗੱਲ ਹੈ। ਹੁਣ ਆਹ ਜਿਹੜੀ ਆਹ ਜੀਰੀ ਹੈਗੀ ਆਪਣੀ ਹਰੀ ਆ, ਇਹਦੇ 'ਚ 4 ਦਿਨ ਪਾਣੀ ਖਲੋਤਾ ਰਹਿ ਜਾਏਗਾ, ਕੋਈ ਦਿੱਕਤ ਨਹੀਂ ਹੈਗੀ, ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਪਰ ਦਿੱਕਤ ਕਦੋਂ ਹੁੰਦੀ ਆ? ਜਦੋਂ ਇਹ 2 ਕਿੱਲੇ ਥਾਂ ਆ ਸਾਰਾ, ਤੇ ਇੱਧਰ ਇਹਨਾਂ ਦਾ 8-10 ਕਿੱਲਿਆਂ ਦਾ ਪਾਣੀ ਜਿਹੜਾ ਉਹ ਥੱਲੇ ਆਉਣਾ ਆ। ਆਹ ਜਿੰਨੀ ਆ 1509 ਇਹਨਾਂ ਦੀ ਵੀ ਪੱਕੀ ਹੋਈ ਆ, ਤੇ ਇਹ ਪਾਣੀ ਸਾਰਾ ਇਹਨਾਂ ਦਾ ਥੱਲੇ ਆਉਣਾ। ਇੱਕ 8-10 ਕਿੱਲਿਆਂ ਦਾ ਪਾਣੀ ਥੱਲੇ ਆਉਣਾ, ਇੱਧਰ ਸਾਡੇ 2 ਕਿੱਲੇ ਪਾਣੀ ਕਿੰਨਾ ਕੁ ਝੱਲ ਲੈਣਗੇ? ਹੁਣ ਜਦੋਂ ਇਹ 2 ਕਿੱਲੇ ਭਰ ਗਏ, ਆਹ ਦੇਖੋ, ਆਹ ਕੋਨੇ ਸਾਡੇ ਸਭ ਤੋਂ ਉੱਚੇ ਆ ਇਸ ਪੈਲੀ ਦੇ, ਫਿਰ ਵੀ ਕੋਨੇ 'ਚ ਪਾਣੀ ਚੜ੍ਹਿਆ। ਅੱਜ ਤੱਕ ਸਾਡਾ ਮੋਟਰਾਂ ਦਾ ਪਾਣੀ ਨਹੀਂ ਕਦੇ ਇੱਥੋਂ ਤੱਕ ਆਇਆ, ਤੇ ਹੁਣ ਸਾਡੇ ਕੋਨੇ ਦੇ ਉੱਤੋਂ ਤੱਕ ਪਾਣੀ ਚੜ੍ਹਿਆ ਹੋਇਆ।
ਇਹ ਇਸ ਤੋਂ ਅਗਲੇ ਪਾਸੇ ਆ ਫੇਰ ਆਪਣੀ 1509 ਆ, ਉਹ ਖੇਤ ਇਹਦੇ ਨਾਲੋਂ ਨੀਵੇਂ ਆ। ਇਹਦਾ ਪਾਣੀ ਸਾਰਾ ਟੱਪ ਕੇ, ਵੱਟਾਂ ਟੱਪ ਕੇ ਅਗਲੀ ਪੈਲੀ 'ਚ ਜਾਣਾ ਆ। ਸਾਡੀ ਇਹਦੀ ਤਾਂ ਫੇਰ ਮੁੰਜੀ ਹਰੀ ਖੜੀ ਆ ਜੇ, ਆਪਣੀ ਜਿਹੜੀ ਆ ਸਾਡੀ ਤਾਂ ਵੱਢਣ ਵਾਲੀ ਹੋਈ ਪਈ ਆ। ਅਸੀਂ ਤਾਂ ਸੋਚਦੇ ਪਏ ਸੀ ਕਿ ਚਲੋ 2-4 ਦਿਨ ਦੇ ਵਿੱਚ ਜੇ ਕੋਈ ਫਰਕਾ ਲੱਗਦਾ ਹੈ, ਬਾਰਿਸ਼ ਦਾ ਮੌਸਮ ਖੁੱਲ੍ਹਦਾ ਤੇ ਅਸੀਂ ਚੈਨ ਵਾਲੀ ਮਸ਼ੀਨ ਨਾਲ ਵੱਢ ਦਿਆਂਗੇ ਇਹਨੂੰ। ਹੁਣ ਇਹਦੇ ਵਿੱਚ ਜੇ ਪਾਣੀ ਖੜ ਗਿਆ, ਸਾਨੂੰ ਦਿੱਕਤ ਹੈ। ਪੱਕੀ ਖੜੀ ਆ ਮੁੰਜੀ, ਡਿੱਗ ਗਈ, ਹਵਾ ਚੱਲ ਗਈ ਤਾਂ ਦਿੱਕਤ ਹੈ। ਆ ਦੇਖੋ ਇੱਧਰ ਆ ਪੂਰਾ ਥੱਲੇ ਪਾਣੀ ਖੜਾ ਹੋਇਆ। ਸਾਨੂੰ ਮੋਟਰਾਂ ਬੰਦ ਕੀਤਿਆਂ ਨੂੰ ਪਤਾ ਨਹੀਂ ਕਿੰਨੇ ਦਿਨ ਹੋ ਗਏ ਨੇ ਤੇ ਅਜੇ ਤਾਂ ਹਵਾ ਨਹੀਂ ਹੈਗੀ ਤੇ ਮੁੰਜੀ ਖੜੀ ਆ, ਪਰ ਜੇ ਹਵਾ ਚੱਲ ਗਈ, ਜਿਵੇਂ ਪਾਣੀ ਖੜਾ ਆ, ਫਿਰ ਮੁੰਜੀ ਦਾ ਵੀ ਨੁਕਸਾਨ ਹੈ, ਡਿੱਗੇਗੀ। ਪਰ ਗੱਲ ਆਉਂਦੀ ਆ ਲੋਕਾਂ ਦੀ ਸੋਚ, ਇੰਨੀ ਘਟੀਆ ਸੋਚ ਹੋ ਗਈ ਨਾ ਲੋਕਾਂ ਦੀ, ਆਪਣਾ ਨੁਕਸਾਨ ਨਾ ਹੋ ਜੇ, ਕਿਸੇ ਦਾ ਹੁੰਦਾ 100 ਵਾਰੀ ਹੋ ਜੇ, ਕੋਈ ਦਿੱਕਤ ਨਹੀਂ ਹੈਗੀ ਇਹਨਾਂ ਨੂੰ। ਆ ਇਹਨਾਂ ਦੀ ਮੋਟਰ ਹੈ, ਆ ਪਾਣੀ ਇਹਨਾਂ ਦੇ ਭਰੇ ਪਏ ਨੇ ਸਾਰੇ, ਤੇ ਇਹ ਸਾਰਾ ਵੱਢ ਵੱਢ ਕੇ ਕਹੀਆਂ ਦੇ ਨਾਲ ਰਾਹ ਪੱਕੇ ਰਸਤੇ ਵੱਢ ਵੱਢ ਕੇ ਤੇ ਪਾਣੀ ਥੱਲੇ ਲਾਈ ਜਾਂਦੇ ਨੇ।